ਮੈਂ ਪਿੰਡ ਰਹਿਣਾ ਜੀ ਹੁਣ ਜ਼ਿਆਦੇ, ਤੇ ਮੈਂ ਮੇਰੀ ਐਲਬਮ ਵੀ ਜਦੋਂ ਆਉਂਦੀ ਆ ਛੇ ਛੇ ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਇਆਂ ਨੂੰ, ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ 'ਚ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਆ। ਔਰ ਅਸੀਂ ਸਭ ਤੋਂ ਵੱਧ ਜਿਹੜੀ ਕੇ ਜੀ ਐਫ ਆ ਜਾਂ ਜਿਹੜੀਆਂ ਸਾਊਥ ਦੀਆਂ ਫਿਲਮਾਂ ਨੇ, ਉਹ ਬਹੁਤ ਵੱਡਾ ਬਿਜ਼ਨਸ ਪੰਜਾਬ ਦੇ ਵਿੱਚ ਕਰਦੀਆਂ ਨੇ, ਪਰ ਜਦੋਂ ਸਾਡਾ ਆਪਣਾ ਕੋਈ ਇੱਦਾਂ ਦੀ ਫਿਲਮ ਬਣਾਉਂਦਾ ਏ ਤਾਂ ਅਸੀਂ ਉਹਨੂੰ ਕ੍ਰਿਟੀਸਾਈਜ਼ ਕਰਦੇ ਹਾਂ। ਸਾਡਾ Punjabi cinema ਏ, ਉਹ ਵੀ ਇੱਕ ਦਿਨ ਜਿੱਦਾਂ ਬਾਲੀਵੁੱਡ ਜਾਂ ਸਾਊਥ ਵਾਲਾ ਖੜ੍ਹਾ, ਤਾਂ ਜਿਹੜਾ ਥਰਡ ਜਿਹੜਾ ਥੰਮ ਹੋਊਗਾ ਉਹ ਪੰਜਾਬੀ ਫਿਲਮਾਂ ਦਾ ਹੋਊਗਾ। ਜਿਹੜੇ ਸਾਡੇ ਸਿੰਗਰ ਜਿਨ੍ਹਾਂ ਦੇ ਗਾਣੇ ਬਾਲੀਵੁੱਡ ਵਿੱਚ ਆਉਣ ਲੱਗ ਗਏ, ਉਹਨਾਂ ਨੂੰ ਵਧਾਈ ਦਿੰਦਾ, ਔਰ ਉਹਨਾਂ ਦੇ ਕਰਕੇ ਹੁਣ ਆਉਣ ਵਾਲੇ ਸਮੇਂ 'ਚ ਲੋਕ ਪੰਜਾਬੀ ਫਿਲਮਾਂ ਵੀ ਦੇਖਣਗੇ। ਸਾਡੇ ਸਾਰਿਆਂ ਵੱਲੋਂ ਸਾਰੇ ਮੀਡੀਆ ਦਾ ਇੱਥੇ ਆਉਣ ਤੇ ਬਹੁਤ thank you ਜੀ, ਔਰ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ, ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।
ਬਹੁਤ ਵਧੀਆ ਬਾਈ। ਤੇ ਤੇਰਾ ਤੇਰਾ ਤਾਂ ਜੇ ਕਹੇਗਾ ਕਰਦਾ ਤੂੰ ਆਉਣਾ ਹੈ, ਆਉਣਾ ਆਉਣਾ। ਜਦੋਂ ਤੂੰ ਕਹਿੰਦਾ ਨਾ, ਕਹਿੰਦਾ ਵੀ ਕਹਿੰਦਾ ਫਿਰ ਵਿੱਚ ਤਾਂ ਤੂੰ ਵੀ ਸੀ ਨਾਲੇ
ਤੁਹਾਨੂੰ ਮੂਵੀ ਕਿੱਦਾਂ ਦੀ ਲੱਗੀ, ਔਰ ਜੇ ਤੁਹਾਡਾ ਕੋਈ ਵੀ ਸਵਾਲ ਆ ਅਸੀਂ ਉਹਦਾ ਜਵਾਬ ਦੇਵਾਂਗੇ।
ਅਲੱਗ ਲੈਵਲ ਤੇ।
ਕਮਰ ਬਾਈ, ਪਰ ਇਹ ਆ ਵੀ ਤੁਹਾਡਾ ਤਾਂ ਬੜਾ ਵਧੀਆ ਕੰਮ।
ਠੀਕ ਸਾਰਿਆਂ ਦਾ।
ਸਾਨੂੰ ਦੇਖਣ ਨੂੰ ਮਿਲਿਆ ਤੇ ਮੈਨੂੰ ਲੱਗਦਾ ਇਹ ਸਾਰੇ ਹੀ ਗਵਾਹੀ ਭਰਨਗੇ ਇਸ ਚੀਜ਼ ਦੀ ਕਿ ਉਹ ਜਿਹੜਾ ਸ਼ੇਡ ਸੀ ਉਹ ਮਿਸਿੰਗ ਸੀ ਸਿੱਪੀ ਦਾ, ਅਸੀਂ ਦੇਖਣਾ ਚਾਹੁੰਦੇ ਸੀ ਇਹ ਸ਼ੇਡ, ਤੇ ਉਹ ਲੈ ਕੇ ਆਏ ਹੋ, ਤੇ ਉਹ ਸ਼ੇਡ ਦੇ ਵਿੱਚ ਪਾਉਣ ਲਈ ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ?
ਸਿੱਪੀ ਫੋਨ ਦੇਣਾ, ਫੋਨ ਉਹ ਕਹਿ ਰਿਹਾ ਮੰਗ।
ਬ੍ਰਦਰ, ਮੈਨੂੰ ਇਹ ਲੱਗਦਾ ਕਿ ਕੋਈ ਵੀ ਜਿਹੜਾ ਆਰਟਿਸਟ ਵੀ ਸਿੰਗਰ ਵੀ ਹੁੰਦਾ ਨਾ ਜੀ, ਉਹ ਇੰਨਾ ਕੁ ਕੈਮਰੇ ਨੂੰ ਫੇਸ ਕਰ ਲੈਂਦਾ ਕਿ ਉਹਦੇ 'ਚ ਐਕਟਰ ਡਿਵੈਲਪ ਹੋ ਜਾਂਦਾ। ਸਤਾਰਾਂ ਅਠਾਰਾਂ ਸਾਲ ਤੋਂ ਇੰਨੇ ਕੁ ਸ਼ੋਅ ਲਾ ਲਏ, ਜਦੋਂ ਕਿਸੇ ਮੈਰਿਜ 'ਤੇ ਵੀ ਜਾਂਦੇ ਤਾਂ ਉੱਥੇ ਕੈਮਰੇ ਹੀ ਚੱਲਦੇ ਨੇ, ਔਰ ਕੈਮਰੇ ਨੂੰ ਫੇਸ ਕਰਨਾ ਆ ਗਿਆ, ਤੁਸੀਂ ਟੈਨਸ਼ਨ ਫਰੀ ਹੋ ਕੇ ਫੇਸ ਕਰਨ ਲੱਗ ਗਏ, ਤੇ ਮੈਨੂੰ ਲੱਗਦਾ ਕਿ ਉਹ ਐਕਟ ਆਪਣੇ ਆਪ ਹੀ ਬਣ ਜਾਂਦਾ। ਸੋ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਮੇਰੇ ਲਈ ਬਹੁਤ ਔਖਾ ਸੀ, ਪਰ ਮੈਂ ਇਸ ਮੂਵੀ ਲਈ ਮੈਨੂੰ ਸਾਡੇ ਭਰਾ ਨੇ ਮੈਨੂੰ ਕਾਲ ਕੀਤੀ ਸੀ ਕਿ ਵੀ ਨਹੀਂ ਕਿ ਨੈਗੇਟਿਵ ਹੀਰੋ ਦਾ ਕਿਰਦਾਰ ਆ ਵੀਰੇ, ਔਰ ਸਾਨੂੰ ਇਸ ਫਿਲਮ ਦੀ ਸਟੋਰੀ ਵਿੱਚ ਸਿਰਫ ਤੂੰ ਦਿਸ ਰਿਹਾ, ਜੇ ਸਾਡੇ ਕਰਕੇ ਤੂੰ ਇਹ ਕਰੇਗਾ। ਫਿਰ ਮੈਂ ਸਟੋਰੀ ਸੁਣੀ ਤੇ ਮੈਨੂੰ ਲੱਗਾ ਕਿ ਮੈਨੂੰ ਇਹ ਕਰਨੀ ਚਾਹੀਦੀ ਆ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ।
ਜਿਹੜਾ ਉਹ ਸੀਨ ਚ ਹੈ ਨਾ ਸ਼ੀਸ਼ੇ ਵਾਲਾ।
ਹਾਂ ਸਿੱਪੀ, ਤੁਸੀਂ ਇੰਨੇ ਸਾਲ ਬਾਅਦ ਫਿਲਮ ਲੈ ਕੇ ਆਏ ਹੋ, ਇੰਨਾ ਇੰਤਜ਼ਾਰ ਕਿਉਂ ਕਰਵਾਇਆ, ਕਿੱਥੇ ਸੀ?
ਮੇਰੀ ਮੈਂ ਪਿੰਡ ਰਹਿਣਾ ਜੀ ਹੁਣ ਜ਼ਿਆਦੇ, ਤੇ ਮੈਂ ਮੇਰੀ ਐਲਬਮ ਵੀ ਜਦੋਂ ਆਉਂਦੀ ਆ ਛੇ ਛੇ ਮਹੀਨੇ ਬਾਅਦ ਆਉਂਦੀ ਆ ਜਾਂ ਸਾਲ ਲੰਘ ਜਾਂਦਾ ਗਾਣੇ ਆਇਆਂ ਨੂੰ, ਕਿਉਂਕਿ ਜਦੋਂ ਵੀ ਮੈਂ ਕੋਈ ਗਾਣਾ ਕਰਦਾ ਤਾਂ ਮੈਨੂੰ ਲੱਗਦਾ ਕਿ ਉਹ 'ਚ ਕਾਫੀ ਗੈਪ ਪੈ ਜਾਂਦਾ ਤੇ ਫਿਲਮਾਂ ਵਿੱਚ ਵੀ ਬਹੁਤ ਗੈਪ ਹੁੰਦਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਆਰਟਿਸਟ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਆ, ਔਰ ਮੈਨੂੰ ਰਿਲੈਕਸ ਜ਼ੋਨ ਜ਼ਿਆਦਾ ਪਸੰਦ ਹੈ। ਇਹ ਫਿਲਮ ਵੀ ਮੈਂ ਪਿੰਡ ਹੀ ਸੀਗਾ ਜਦੋਂ ਮੈਨੂੰ ਕਾਲ ਆਈ ਆ ਕੇ ਵੀ ਦੀ, ਤੇ ਮੈਂ ਆ ਕੇ ਜਦੋਂ ਮਿਲਿਆ ਆ। ਪਰ ਮੈਨੂੰ ਗੀਤ ਐਮ ਪੀ ਥ੍ਰੀ ਦੀ ਟੀਮ ਨਾਲ ਕੰਮ ਕਰਕੇ ਬਹੁਤ ਸਵਾਦ ਆਇਆ, ਕਿਉਂਕਿ ਇਹ ਬਹੁਤ ਇਮਾਨਦਾਰੀ ਨਾਲ ਫਿਲਮ ਬਣਾਉਂਦੇ ਆ, ਔਰ ਮੈਨੂੰ ਇਹ ਲੱਗਦਾ ਕਿ ਸਿਨੇਮਾ ਇਸੇ ਨੂੰ ਕਹਿੰਦੇ ਨੇ। ਤੁਸੀਂ ਹੁਣ ਫਿਲਮ ਦੇਖ ਕੇ ਆਏ ਆ ਤੇ ਮੈਂ ਡੈਫੀਨੇਟਲੀ ਕਹਿ ਸਕਦਾ ਕਿ ਇਹ ਫਿਲਮ ਕਿਸੇ ਸਾਊਥ ਦੀ ਫਿਲਮ ਤੋਂ ਘੱਟ ਫਿਲਮ ਨਹੀਂ। ਮੈਂ ਬਹੁਤ ਵੱਡੇ ਥਾਂ ਤੇ ਕੰਪੈਰੀਜ਼ਨ ਕਰ ਰਿਹਾ, ਪਰ ਜੇ ਸਾਡੀ ਪੰਜਾਬੀ ਆਡੀਅੰਸ ਸਾਨੂੰ ਸਪੋਰਟ ਕਰੂਗੀ ਤਾਂ ਅਸੀਂ ਇਸ ਤੋਂ ਵੀ ਗਾਂਹ ਵਾਲਾ ਲੈਵਲ ਟੱਚ ਕਰਾਂਗੇ। ਔਰ ਮੈਂ ਬਹੁਤ ਸ਼ੋਰ ਆ ਵੀ ਜਿਹੜੇ ਵੀ ਸਾਡੀ ਆਡੀਅੰਸ ਅੱਜ ਫਿਲਮ ਦੇਖ ਕੇ ਆਈ ਹੈ, ਉਹ ਰਿਵਿਊ ਪਾਊਗੀ ਔਰ ਇਹ ਫਿਲਮ ਮਾਊਥ ਪਬਲਿਸਿਟੀ ਦੇ ਸਿਰ ਤੇ ਚੱਲੂਗੀ। ਹਰ ਇੱਕ ਬੰਦਾ ਜਦੋਂ ਫਿਲਮ ਦੇਖ ਕੇ ਆਊਗਾ, ਉਹ ਆ ਕੇ ਦਸ ਜਣਿਆਂ ਨੂੰ ਕਹੂਗਾ ਕਿ ਫਿਲਮ ਦੇਖ ਕੇ ਆਓ, ਫਿਲਮ ਸੋਹਣੀ ਹੈ। ਸੋਹਣੀ ਨਹੀਂ ਘੈਂਟ ਹੈ, ਮੈਂ ਆਪਦੇ ਮੂੰਹੋਂ ਕਹਿੰਦਾ, ਤੁਹਾਨੂੰ ਸਵਾਦ ਆਊ ਦੇਖ ਕੇ, ਤੁਸੀਂ ਦੇਖ ਕੇ ਆਓ ਇੱਕ ਵਾਰੀ ਬਸ।
ਸਰ, ਫਿਲਮ ਨੂੰ ਅਡਲਟ ਸਰਟੀਫਿਕੇਟ ਮਿਲਣਾ, ਲੱਗਦਾ ਕਿਸੇ ਇਸ ਚੀਜ਼ ਨਾਲ ਕੋਈ ਥੋੜਾ ਬਹੁਤ ਫਰਕ ਪੈਂਦਾ?
ਨਹੀਂ, ਇਹਦੇ ਨਾਲ ਕੋਈ ਫਰਕ ਨਹੀਂ ਜੀ ਪੈਂਦਾ। ਦੇਖੋ, ਇਹ ਸਰਟੀਫਿਕੇਟ ਸਿਰਫ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ। ਦੇਖੋ, ਜਦੋਂ ਕੋਈ ਵੀ ਕਿਸੇ ਹੋਰ ਕਲਚਰ ਦੀ ਫਿਲਮ ਆਉਂਦੀ ਆ, ਚਾਹੇ ਉਹ ਬਾਲੀਵੁੱਡ ਦੀ ਆਉਂਦੀ ਆ, ਚਾਹੇ ਹਾਲੀਵੁੱਡ ਦੀ ਆਉਂਦੀ, ਚਾਹੇ ਸਾਊਥ ਦੀ ਫਿਲਮ ਆਉਂਦੀ ਆ, ਤੇ ਅਸੀਂ ਸਭ ਤੋਂ ਵੱਧ ਜਿਹੜੀ ਕੇ ਜੀ ਐਫ ਆ ਜਾਂ ਜਿਹੜੀਆਂ ਸਾਊਥ ਦੀਆਂ ਫਿਲਮਾਂ ਨੇ, ਉਹ ਬਹੁਤ ਵੱਡਾ ਬਿਜ਼ਨਸ ਪੰਜਾਬ ਦੇ ਵਿੱਚ ਕਰਦੀਆਂ ਨੇ। ਪਰ ਜਦੋਂ ਸਾਡਾ ਆਪਣਾ ਕੋਈ ਇੱਦਾਂ ਦੀ ਫਿਲਮ ਬਣਾਉਂਦਾ ਏ ਤਾਂ ਅਸੀਂ ਉਹਨੂੰ ਕ੍ਰਿਟੀਸਾਈਜ਼ ਕਰਦੇ ਹਾਂ। ਸੋ ਮੈਨੂੰ ਲੱਗਦਾ ਕਿ ਇਹਦੇ ਵਿੱਚ ਜੇ ਉਹ ਗੱਲ ਕਰੀਏ ਵਾਇਲੈਂਸ ਦੀ, ਤਾਂ ਕੇ ਜੀ ਐਫ ਤੋਂ ਤਾਂ ਬਹੁਤ ਘੱਟ ਹੋਊਗਾ। ਬਟ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ ਆ ਕਿ ਜਦੋਂ ਇਹ ਸਾਡੀ ਪੰਜਾਬੀ ਮਾਂ ਬੋਲੀ ਆ ਔਰ ਜਿਹੜੇ ਆਰਟਿਸਟ ਆ ਬੜੀ ਮਿਹਨਤ ਕਰਦੇ ਨੇ, ਉਹ ਇੱਕ ਵੱਖਰੀ ਗੱਲ ਆ, ਪੈਸਾ ਲਾ ਕੇ ਪੈਸਾ ਕਮਾਉਣਾ ਇਹ ਵੀ ਮਿਹਨਤ ਦਾ ਹਿੱਸਾ ਏ, ਪਰ ਸਾਨੂੰ ਆਪਦੀ ਲੈਂਗੁਏਜ ਨੂੰ ਸਪੋਰਟ ਕਰਨਾ ਚਾਹੀਦਾ ਆ। ਅੱਜ ਪੰਜਾਬੀ ਦੇ ਵਿੱਚ ਇੱਦਾਂ ਦੀਆਂ ਫਿਲਮਾਂ ਬਣਨਾ ਸ਼ੁਰੂ ਹੋ ਗਈਆਂ, ਡਿਫਰੈਂਟ ਕਨਸੈਪਟਸ ਆਉਣ ਲੱਗ ਗਏ, ਤੇ ਮੈਨੂੰ ਲੱਗਦਾ ਕਿ ਜੇ ਅਸੀਂ ਇਹਨੂੰ ਸਪੋਰਟ ਕਰਾਂਗੇ ਤਾਂ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ ਤੇ ਸਾਡਾ Punjabi cinema ਏ, ਉਹ ਵੀ ਇੱਕ ਦਿਨ ਜਿੱਦਾਂ ਬਾਲੀਵੁੱਡ ਜਾਂ ਸਾਊਥ ਵਾਲਾ ਖੜਾ, ਤਾਂ ਜਿਹੜਾ ਥਰਡ ਜਿਹੜਾ ਥੰਮ ਹੋਊਗਾ ਉਹ ਪੰਜਾਬੀ ਫਿਲਮਾਂ ਦਾ ਹੋਊਗਾ, ਕਿਉਂਕਿ ਪੰਜਾਬੀ ਗਾਣੇ ਗਾਣੇ ਆ ਜਿਹੜੇ ਉਹ ਆਲ ਓਵਰ ਹਿੱਟ ਹੋਣ ਲੱਗ ਗਏ। ਤੇ ਹੁਣ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਆ, ਉਹ ਹਾਲੀ ਬਾਲੀਵੁੱਡ ਜਾਂ ਸਾਊਥ ਦੀਆਂ ਫਿਲਮਾਂ ਦੇਖਦੇ ਆ, ਓਨੇ ਹੀ ਉਤਸ਼ਾਹ ਨਾਲ ਉਹ ਪੰਜਾਬੀ ਫਿਲਮਾਂ ਵੀ ਦੇਖਿਆ ਕਰਨਗੇ। ਇਹ ਮੈਨੂੰ ਲੱਗਦਾ ਹੈ, ਮੇਰੀ ਮੇਰਾ ਥਾਟ ਹੈ।
ਬਹੁਤ ਅੱਛੇ, ਬਹੁਤ ਬਹੁਤ ਅੱਛੇ।
ਚਿੰਜਰ ਸਾਹਿਬ ਆਓ ਜੀ, ਨਾਲ ਹੀ ਨੇ।
ਨਹੀਂ ਨਹੀਂ, ਮੈਂ ਹਾਂ, ਬਾਲੇ ਖਰਾਬ ਹੋ ਬਾਈ ਯਾਰ ਤੁਸੀਂ।
ਹਰਫ ਤਾਂ ਰੋਮਾਂਟਿਕ ਗਾਣੇ ਗਾਉਂਦਾ ਗਾਉਂਦਾ ਨਾਭਾ ਜੇਲ੍ਹ ਹੀ ਬਚਾ ਛੱਡਿਆ ਸੀ।
ਭਾਈ, ਪੰਜ ਸਾਲ ਤੋਂ ਬਾਅਦ ਬਾਹਰ ਆ ਕੇ ਕਿੱਦਾਂ ਲੱਗ ਰਿਹਾ?
ਹਾਂਜੀ,
ਪੰਜ ਸਾਲ ਜੇਲ੍ਹ ਚ ਲਾ ਕੇ ਬਾਹਰ ਆ ਕੇ ਕਿਵੇਂ ਲੱਗ ਰਿਹਾ?
ਨਹੀਂ, ਮੈਂ ਤਾਂ ਪੁਨਰ ਜਨਮ ਹੋਇਆ ਨਾ ਮੇਰਾ।
ਲੱਗਣਾ ਬਾਈ ਜੀ, ਲੱਗਣਾ ਕੀ, ਆਉਂਦੇ ਸਾਰ ਤਾਂ ਮਾਰਤਾ ਬਾਹਰ। ਹੁਣ ਤਾਂ ਕਹਿ ਦੋ ਫਿਲਮ ਨਾ ਓਪਨ ਹੋ ਗਈ ਹੋਵੇ, ਪਰ ਪਹਿਲਾਂ ਜੇਲ੍ਹ 'ਚ
ਉਹੀ ਕਹਿਣਾ।
ਥੋੜਾ ਬਹੁਤ ਟਾਈਮ ਦੇਣਾ ਸੀ। ਚਾਹ ਵੀ ਨਹੀਂ ਪੀਣੀ।
ਭਾਈ, ਐਸਐਚਓ ਸਾਹਿਬ ਨੂੰ ਨਹੀਂ ਲਏ ਨਾਲ?
ਮੈਨੂੰ ਤਾਂ ਵੀ ਅਮੀਕ ਅਮੀਕ ਭਰਾ ਆ ਨਹੀਂ ਉਹ ਬੰਮ
ਐਸਐਚਓ ਸਾਹਿਬ ਬੰਬੇ ਗਏ ਹੋਏ ਨੇ ਜੀ, ਬੰਬੇ ਗਏ ਹੋਏ ਨੇ।
ਬੰਦਾ ਫੜਨ ਗਏ ਨੇ ਬੰਬੇ।
ਭਾਈ, ਪ੍ਰੋਡਿਊਸਰ ਸਾਹਿਬ ਨੇ ਖਰਚਾ ਜ਼ਿਆਦਾ ਨਹੀਂ ਕੀਤਾ? ਮਤਲਬ ਅੱਛੇ ਅੱਛੇ ਸਿੰਗਰ ਸਾਰੇ ਲੈ ਲਏ ਇੱਕੋ ਫਿਲਮ 'ਚ।
ਨਹੀਂ, ਜਦੋਂ ਬਹੁਤ ਜ਼ਿਆਦਾ ਚੰਗਾ ਕਨਸੈਪਟ ਹੋਵੇ ਨਾ, ਉੱਥੇ ਜਿਹੜੇ ਆਰਟਿਸਟ ਵੀ ਆ ਉਹ ਵੀ ਫਿਰ ਉਹ ਸਮਝਦੇ ਇਸ ਗੱਲ ਨੂੰ, ਉੱਥੇ ਫਿਰ ਪੇਮੈਂਟਾਂ ਦੇ ਉੱਪਰ ਕੋਈ ਅੜਦਾ ਨਹੀਂ। ਚੰਗਾ ਕਨਸੈਪਟ ਆਉਣਾ ਚਾਹੀਦਾ ਆ। ਉਹੀ ਗੱਲ ਆ ਗਈ ਬਾਈ ਜੀ, ਸਿਨੇਮਾ ਪਾਉਣਾ ਚਾਹੀਦਾ ਆ। ਇਹਦੇ 'ਚ ਆਰਟਿਸਟ ਵੀ ਫਿਰ ਉਹ ਸਮਝਦੇ ਇਸ ਗੱਲ ਨੂੰ ਕਿ ਯਾਰ ਕਿ ਚੰਗਾ ਕਨਸੈਪਟ ਕੋਈ ਬੰਦਾ ਲੈ ਕੇ ਆ ਰਿਹਾ ਆ, ਹਨਾ। ਔਰ ਪਹਿਲੀ ਐਸੀ ਫਿਲਮ ਆ ਜਿਹਦੇ 'ਚ ਹਰ ਇੱਕ ਦਾ ਕਿਰਦਾਰ ਬਹੁਤ ਬੈਲੈਂਸ ਆ ਔਰ ਹਰ ਇੱਕ ਕਿਰਦਾਰ ਸਟਰੋਂਗ ਆ। ਇਹ ਮੈਂ ਨਹੀਂ ਕਹਿੰਦਾ, ਮਤਲਬ ਤੁਸੀਂ ਦੇਖ ਕੇ ਆਏ ਹੋ, ਤੁਹਾਨੂੰ ਵੀ ਲੱਗੀ ਹੋਊਗੀ ਇਹ ਗੱਲਬਾਤ।
ਜੇ ਪ੍ਰੋਡਿਊਸਰ ਪੈਸੇ ਨਹੀਂ ਲਾਉਂਦੇ ਫਿਰ ਕਹਿੰਦੇ ਹੁੰਦੇ ਨੇ ਵੀ ਠੀਕ ਹੀ ਆ ਫਿਲਮ, ਜੇ ਲਾਉਂਦੇ ਆ ਤਾਂ ਫਿਰ ਐਂ ਹੋ ਜਾਂਦਾ ਹਨਾ।
ਤੁਸੀਂ ਵੀ ਮਾੜਾ ਜਿਹਾ ਦੱਸੋ ਕੁਛ।
ਪਰ ਲਾਉਣਾ ਚਾਹੀਦਾ, ਹੁਣ ਲੱਗਿਆ ਕਰੂ ਜੇ ਸਾਰੇ ਦੇਖਣਗੇ ਨਾ ਬਾਈ ਤਾਂ ਸੱਚੀ ਹੋਰ ਪੈਸਾ ਆਊਗਾ, ਹੋਰ ਲੱਗੂਗਾ ਬਹੁਤ।
ਦੇਖੋ, ਸਾਡੀ ਸਾਡੀ ਨਾ ਮੰਡੀ ਬਹੁਤ ਛੋਟੀ ਆ ਬਾਈ।
ਹਾਂ।
ਸਾਡੀ ਜਿਹੜੀ ਪੰਜਾਬੀ ਬੋਲਣ ਵਾਲੇ ਜਿਹੜੇ ਆਡੀਅੰਸ ਆ, ਉਹ ਚਾਰ ਕਰੋੜ ਬੰਦਾ ਆ ਪੰਜਾਬੀਆਂ ਦੀ। ਪਰ ਹੁਣ ਕੀ ਹੋ ਗਿਆ, ਤੁਸੀਂ ਦੇਖੋ ਵੀ ਜਿਹੜੇ ਹੁਣ ਗਾਣੇ ਬਾਲੀਵੁੱਡ 'ਚ ਹਿੱਟ ਹੋਣ ਲੱਗ ਗਏ। ਹੁਣ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵੀ ਪੰਜਾਬੀ ਗਾਣੇ ਸੁਣਨ ਲੱਗ ਗਈ, ਔਰ ਉਹ ਦਿਨ ਦੂਰ ਨਹੀਂ ਜਿੱਦਣ ਉਹ ਪੰਜਾਬੀ ਫਿਲਮਾਂ ਵੀ ਦੇਖਣਗੇ। ਪਹਿਲਾਂ ਪ੍ਰੋਬਲਮ ਇਹੀ ਸੀ ਨਾ ਕਿ ਉਹਨਾਂ ਦੀ ਟਿਊਸ਼ਨ ਨਹੀਂ ਹੋ ਰਹੀ ਸੀ ਪੰਜਾਬੀ ਦੀ, ਉਹਨਾਂ ਨੂੰ ਪੰਜਾਬੀ ਸਮਝ ਨਹੀਂ ਸੀ ਆਉਂਦੀ। ਹੁਣ ਹਰ ਇੱਕ ਬੰਦਾ ਜਿਹੜਾ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਉਹ ਪੰਜਾਬੀ ਗਾਣਾ ਸਮਝ ਲੈਂਦੇ ਆ, ਇਹ ਆਪਾਂ ਮੰਨਦੇ ਇਸ ਗੱਲ ਨੂੰ। ਜੇ ਉਹ ਸਮਝਣ ਲੱਗ ਗਏ, ਪੰਜਾਬੀ ਗਾਣਿਆਂ ਨੂੰ ਸਮਝਣ ਲੱਗ ਗਏ, ਲੈਂਗੁਏਜ ਨੂੰ ਸਮਝਣ ਲੱਗ ਗਏ, ਇਹ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਲਈ ਬਹੁਤ ਵੱਡਾ ਪਲੇਟਫਾਰਮ ਆ। ਔਰ ਮੈਂ ਸੱਚੀ ਜਿਹੜੇ ਸਾਡੇ ਸਿੰਗਰ ਜਿਨ੍ਹਾਂ ਦੇ ਗਾਣੇ ਬਾਲੀਵੁੱਡ ਵਿੱਚ ਆਉਣ ਲੱਗ ਗਏ, ਉਹਨਾਂ ਨੂੰ ਵਧਾਈ ਦਿੰਦਾ, ਔਰ ਉਹਨਾਂ ਦੇ ਕਰਕੇ ਹੁਣ ਆਉਣ ਵਾਲੇ ਸਮੇਂ 'ਚ ਲੋਕ ਪੰਜਾਬੀ ਫਿਲਮਾਂ ਵੀ ਦੇਖਣਗੇ। ਜੀ
ਇਸ ਫਿਲਮ ਨਾਲ ਭਾਜੀ ਇਸ ਫਿਲਮ ਨਾਲ ਭਾਜੀ ਜੱਸੇ ਨੂੰ ਜੱਸੇ ਨੂੰ ਪਛਾਣ ਮਿਲੀ ਹੈ ਨਾ, ਜੱਸੇ ਦਾ ਵੀ ਕਿਰਦਾਰ ਨਿਕਲ ਕੇ ਆਇਆ।
ਜੀ ਡੈਫੀਨੇਟਲੀ ਬਾਈ ਜੀ, ਡੈਫੀਨੇਟਲੀ, ਕਿਉਂਕਿ ਦੇਖੋ ਸਾਡੇ ਜੱਸੇ ਵੀਰ ਹੁਣੇ ਇਹ ਹੁਣ ਆਪਣੇ ਬਾਲੀਵੁੱਡ ਵਿੱਚ ਕੰਮ ਕਰਕੇ ਆਏ ਨੇ, ਐਨੀਮਲ ਮੂਵੀ 'ਚ ਕੰਮ ਕੀਤਾ ਹੈ, ਪਰ ਆਹ ਫਿਲਮ ਤੋਂ ਬਾਅਦ ਇਹ ਕਿਸੇ ਨੂੰ ਦੱਸਣਾ ਨਹੀਂ ਪਊਗਾ ਕਿ ਸਾਡੇ ਭਰਾ ਨੇ ਐਨੀਮਲ 'ਚ ਕੰਮ ਕੀਤਾ, ਕਿਉਂਕਿ ਸਾਡਾ ਵੀ ਲੈਵਲ ਉਹ ਹੋ ਸਕਦਾ ਹੈ।
ਐਨੀਮਲ ਮੂਵੀ ਚ।
ਸਾਡੀ ਲੈਂਗੁਏਜ ਕੋਈ ਛੋਟੀ ਲੈਂਗੁਏਜ ਨਹੀਂ, ਪੰਜਾਬੀ ਮਾਂ ਬੋਲੀ ਬਹੁਤ ਵੱਡੀ ਬੋਲੀ ਆ। ਇਹਦੇ 'ਚ ਤੁਸੀਂ ਪਿਆਰ ਨਾਲ ਕਿਸੇ ਨੂੰ ਬੋਲਦੇ ਤਾਂ ਪਿਆਰ ਵੀ ਬਹੁਤ ਜ਼ਾਹਰ ਹੁੰਦਾ, ਔਰ ਜੇ ਕਿਸੇ ਨੂੰ ਗਾਲ ਵੀ ਕੱਢਣੀ ਹੋਵੇ ਤਾਂ ਵੀ ਸਵਾਦ ਆ ਜਾਂਦਾ।
ਭਾਜੀ, ਇਹਨਾਂ ਨੂੰ ਤਿੰਨ ਤਿੰਨ ਵਾਰੀ ਪੈਸੇ ਮਿਲੇ ਆ ਕਿ ਇੱਕ ਇੱਕ ਰੋਲ ਦੇ ਪੈਸੇ ਮਿਲੇ ਆ ਵੱਡੇ?
ਕਿਹਨੂੰ ਜੀ?
ਇਹ ਮਤਲਬ ਡਬਲ ਰੋਲ ਭਾਜੀ, ਡਬਲ ਰੋਲ ਹੈ।
ਦਸ ਦਸ ਵੀ ਵੱਡੇ ਵੱਡੇ
ਟ੍ਰਿਪਲ।
ਨਹੀਂ ਨਹੀਂ,
ਨਹੀਂ ਨਹੀਂ ਜੀ, ਅ- ਅਸੀਂ ਤਾਂ ਸਾਰੇ ਭਰਾ ਹੀ ਆ ਜੀ, ਕੋਈ ਚੱਕਰ ਨਹੀਂ, ਪੈਸਿਆਂ ਦਾ ਕੋਈ ਚੱਕਰ ਹੀ ਨਹੀਂ ਹੈ ਜੀ।
ਪੈਸੇ ਚਾਹੀਦੇ ਨਹੀਂ ਜੀ ਵੱਡੇ ਨੂੰ।
ਇਹ ਜਿਹੜੀ ਗੀਤ ਐਮ ਪੀ ਥ੍ਰੀ ਇਹਨਾਂ ਦੀ ਹੋਈ ਹੈ
ਯੂਪੀ ਤੁਸੀਂ ਕੀ ਕਹਿਣਾ ਚਾਹੋਗੇ? ਲੱਗ ਰਿਹਾ ਕਿ
ਜੀ।
ਮਾੜਾ ਜਿਹਾ ਬੋਲ
ਇਹ
ਅੱਜ ਤੁਸੀਂ ਵਿੱਚ ਆਏ ਹੋ,
ਵੀਰੇ, ਮੇਰਾ ਸਵਾਲ ਹੈ, ਜਿਸ ਤਰ੍ਹਾਂ ਹੁਣ ਹਰ
ਜੀ ਵੀਰੇ,
ਤੁਸੀਂ ਲੁੱਕ ਵਿੱਚ ਅੱਜ ਆਏ ਹੋ, ਕੀ ਕਹਿਣਾ ਚਾਹੋਗੇ?
ਗੈਂਗਸਟਰ ਦਾ ਅੰਤ ਮੌਤ ਤਾਂ ਨਹੀਂ ਹੋ ਸਕਦੀ, ਅਹ ਸੁਧਾਰ ਵੀ ਹੋ ਸਕਦਾ ਹੈ।
ਸਰ, ਮਾਈਕ।
ਹਾਂਜੀ,
ਬਾਈ ਜੀ ਦੇਖੋ,
ਕੋਈ ਜ਼ਰੂਰੀ ਨਹੀਂ ਹਰ ਗੈਂਗਸਟਰ ਦਾ ਇੱਕ
ਇੱਕ ਮਿੰਟ ਮਾੜਾ ਬੋਲ ਲੈਣ ਦੇ।
ਬਿਲਕੁਲ ਸੁਧਾਰ ਹੋ ਸਕਦਾ ਹੈ ਜੀ। ਦੇਖੋ ਇਹ ਫਿਲਮਾਂ ਨੇ ਬਾਈ ਜੀ, ਮੈਂ ਫਿਰ ਉਸੇ ਗੱਲ ਤੇ ਜਦੋਂ ਆਉਂਦੇ ਨਾ, ਅਸੀਂ ਇਸ ਚੀਜ਼ ਨੂੰ ਬੜਾ ਫੇਸ ਕਰਦੇ ਹਾਂ ਕਿ ਜਦੋਂ ਅਸੀਂ ਕੋਈ ਵੀ ਪੰਜਾਬੀ ਫਿਲਮ ਬਣਾ ਕੇ ਆਡੀਅੰਸ ਨੂੰ ਮਿਲਦੇ ਹਾਂ ਜਾ ਕੇ, ਤਾਂ ਮੋਰ ਓਵਰ ਸਾਨੂੰ ਇੱਕ ਸਵਾਲ ਕੀਤਾ ਜਾਂਦਾ ਕਿ ਫਿਲਮ ਵਿੱਚ ਮੈਸੇਜ ਕੀ ਹੈ। ਹੁਣ ਦੇਖੋ ਬਾਈ ਜੀ, ਮੈਸੇਜ ਲੈਣਾ ਜਾਂ ਨਾ ਲੈਣਾ ਹਰ ਆਪਣੇ ਤੇ ਡਿਪੈਂਡ ਆ। ਇਸ ਫਿਲਮ 'ਚ ਵੀ ਬਥੇਰੇ ਮੈਸੇਜ ਨਿਕਲਦੇ ਹੋਣਗੇ, ਬੰਦਾ ਕੱਢਣ ਵਾਲਾ ਚਾਹੀਦਾ ਹੈ। ਪਰ ਜਦੋਂ ਕੋਈ ਵੀ ਹੋਰ ਲੈਂਗੁਏਜ 'ਚ ਫਿਲਮ ਆਉਂਦੀ, ਅਸੀਂ ਕਦੇ ਮੈਸੇਜ ਨਹੀਂ ਪੁੱਛਦੇ।
ਹੂੰ
ਕਿਤੇ ਨਾ ਕਿਤੇ ਇਹ ਉਹ ਗੱਲ ਹੋ ਗਈ ਵੀ ਸਾਡਾ ਆਪਦਾ ਨਾ ਕੁਛ ਵੱਡਾ ਕਰੇ। ਹੁਣ ਆਪਾਂ ਜੇ ਗੱਲ ਕਰੀਏ ਵੀ ਅਸੀਂ ਕਹਿੰਦੇ ਕਿ ਇਸ ਫਿਲਮ ਦੇ ਵਿੱਚ ਗੋਲੀ ਚੱਲ ਰਹੀ, ਫਲਾਨਾ ਹੋ ਰਿਹਾ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਬੰਦ ਕਰੀਏ ਫਿਰ ਘਰਾਂ 'ਚ ਨੈਟਫਲਿਕਸ ਵੀ ਬੰਦ ਕਰ ਦਈਏ, ਉਹ ਤਾਂ ਕਦੇ ਹੋ ਹੀ ਨਹੀਂ ਰਿਹਾ। ਨਾ ਨੈਟਫਲਿਕਸ ਬੰਦ ਹੋ ਰਿਹਾ, ਨਾ YouTube ਬੰਦ ਹੋ ਰਿਹਾ। ਅਸੀਂ ਜੇ ਵਿਰੋਧ ਕਰਾਂਗੇ ਇਨ ਫਿਊਚਰ, ਸਮਝ ਲਓ ਅਸੀਂ ਆਪਦੀ ਪੰਜਾਬੀ ਮਾਂ ਬੋਲੀ ਨੂੰ ਨੱਪ ਰਹੇ ਹਾਂ। ਇਹ ਇੱਕ ਆਰਟ ਹੈ, ਇਹਨੂੰ ਆਰਟ ਦੇ ਤੌਰ ਤੇ ਲੈਣਾ ਚਾਹੀਦਾ, ਇਹਨੂੰ ਆਰਟ ਦੇ ਤੌਰ ਤੇ ਇੰਜੋਏ ਕਰਨਾ ਚਾਹੀਦਾ, ਇਸ ਤੋਂ ਵੱਧ ਕੁਛ ਨਹੀਂ
ਨਾਲੇ ਤਾਂ ਉਦੋਂ ਸੀ ਜਦੋਂ ਡੀ ਡੀ ਵਨ ਤੇ ਮੈਟਰੋ ਚੱਲਦੇ ਸੀ ਵੀ ਧੱਕੇ ਨਾਲ ਦੋ ਹੀ ਚੈਨਲ ਦਿਖਾਏ ਜਾਂਦੇ ਸੀ ਵੀ ਇਹੀ ਦੇਖਣਾ ਜੀ ਤੁਸੀਂ।
ਜੀ।
ਹੁਣ ਤਾਂ ਟਰੱਕ ਦੇਣੇ ਤੜਕ ਦੇਣੇ ਐ ਫਿਲਮਾਂ ਆਉਂਦੀਆਂ ਜਿਵੇਂ ਗਾਣੇ ਆਉਂਦੇ ਹੁੰਦੇ ਨੇ, ਬਦਲੀ ਜਾਓ।
ਜਿੰਨਾ ਜਦੋਂ ਜਦੋਂ ਜਿਸ ਕਾਲ ਦੇ ਵਿੱਚ ਕਰੋਨਾ ਵਾਇਰਸ ਆਇਆ ਸੀਗਾ, ਮੈਨੂੰ ਲੱਗਦਾ ਕਿ ਉਸ ਕਾਲ ਦੇ ਵਿੱਚ ਲੋਕਾਂ ਦੇ ਦੇਖਣ ਵਿੱਚ ਚੇਂਜ ਆਈ ਆ। ਉਸ ਟਾਈਮ ਤੇ ਲੋਕਾਂ ਨੇ ਆਪਣੇ ਘਰ ਵੇਖ ਕੇ ਨੈਟਫਲਿਕਸ ਜਾਂ ਹੋਰ ਚੀਜ਼ਾਂ ਇੰਨੀਆਂ ਕਿ ਦੇਖ ਲਈਆਂ ਵੀ ਹੁਣ ਉਹਨਾਂ ਨੂੰ ਉਸ ਲੈਵਲ ਦਾ ਸਿਨੇਮਾ ਪੰਜਾਬੀ ਵਿੱਚ ਵੀ ਚਾਹੀਦਾ। ਅਸੀਂ ਕਹਿੰਦੇ ਕਿਉਂ ਨਹੀਂ ਪੰਜਾਬੀ ਫਿਲਮਾਂ ਚੱਲਦੀਆਂ? ਕਿਉਂਕਿ ਜਿਹੜੇ ਸਾਡੇ ਲੋਕਾਂ ਦੇ ਕੁਛ ਕੁ ਭਰਾਵਾਂ ਦੇ ਕੁਐਸਚਨ ਆ, ਉਹ ਪ੍ਰੋਡਿਊਸਰ ਨੂੰ ਇੰਨਾ ਕੁ ਡਰਾ ਦਿੰਦੇ ਆ ਕਿ ਉਹ ਹੱਥ ਨਹੀਂ ਪਾਉਂਦਾ।
ਪਰ ਘਰ ਬੈਠ ਕੇ ਉਹਨਾਂ ਦੇ ਬੱਚੇ ਨੈਟਫਲਿਕਸ ਦੇਖ ਰਹੇ ਨੇ। ਪਰ ਜਿਹੜੀ ਇਹ ਫਿਲਮ ਹੈ, ਇਹ ਮੈਂ ਰੱਬ ਤੋਂ ਡਰ ਕੇ ਕਹਿੰਦਾ, ਪਰਮਾਤਮਾ ਤੋਂ, ਇਹ ਉਹਨੂੰ ਕੰਪੀਟੀਸ਼ਨ ਦੇਗੀ ਜੋ ਨੈਟਫਲਿਕਸ ਤੇ ਕੰਟੈਂਟ ਹੈ ਤੇ ਜਾਂ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਾਂ ਨੇ, ਚਾਹੇ ਉਹ ਸਾਊਥ ਦੀਆਂ ਫਿਲਮਾਂ ਨੇ, ਡੈਫੀਨੇਟਲੀ ਉਹਨਾਂ ਨੂੰ ਕੰਪੀਟੀਸ਼ਨ ਦੇਗੀ। ਬਸ ਇੱਕ ਵਾਰੀ ਜਦੋਂ ਕੋਈ ਤੁਹਾਡਾ ਆਪਦਾ, ਇਹ ਸਾਡਾ ਪੇਪਰ ਆ, ਅਸੀਂ ਐਗਜ਼ਾਮ ਦਿੱਤਾ ਔਰ ਅਸੀਂ ਚਾਹੁੰਦੇ ਵੀ ਸਾਡੀ ਆਡੀਅੰਸ ਸਾਡਾ ਪੇਪਰ ਚੈੱਕ ਕਰੇ, ਚੈੱਕ ਕਰਨ ਤੋਂ ਬਾਅਦ ਸਾਨੂੰ ਪਾਸ ਫੇਲ ਕਰੇ, ਫਿਰ ਅਸੀਂ ਮੰਨ ਲਾਂਗੇ।
ਨਿਸ਼ਾਨ ਬਾਈ।
ਆਓ ਜੀ।
ਸੁਲਤਾਨ ਜੀ ਆਓ। ਐਡਾ ਵੱਡਾ ਚੇਂਜ ਮੈਨੂੰ ਸਿਰਾ ਲੱਗਿਆ, ਸਵਾਦ ਆ ਗਿਆ ਬਾਈ ਦੇਖ ਕੇ, ਬੜੇ ਟਾਈਮ ਬਾਅਦ ਉਹ ਵੀ ਐਨ ਓਕੇ ਰਿਪੋਰਟ ਆ ਗਈ
ਜੀ।
ਹਾਂਜੀ, ਹੁਣ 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 ਦੱਸੋ।
ਹੁਣ ਦੱਸੋ।
ਸਰ, ਤੁਹਾਡੀ ਓਪਨ ਐਂਡਿੰਗ ਦਿਖਾਈ ਗਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ ਕਿਰਦਾਰ?
ਕਿਹਦੀ ਕਿ ਸਾਡੀ ਮਤਲਬ ਉਹ ਤਾਂ ਉਹ ਤਾਂ ਕਰੈਕਟਰ ਹੈ ਜੀ, ਉਹ ਤਾਂ ਅਸੀਂ ਕਰੈਕਟਰ ਕੀਤਾ ਦੋਨਾਂ ਭਰਾਵਾਂ ਨੇ, ਹਨਾ। ਤੇ ਬਾਕੀ ਪਹਿਲਾਂ ਮੈਂ ਇੱਕ ਗੱਲ ਪੁੱਛਣੀ ਚਾਹੂੰਗਾ, ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ, ਤੁਹਾਨੂੰ ਤੁਹਾਨੂੰ ਫਿਲਮ 'ਚ ਕੁਝ ਲੱਗਿਆ ਇਹੋ ਜਿਹਾ ਵੀ ਜਿਹੜਾ
ਕਿਸੇ ਨੂੰ ਦੇਖਣੀ ਚਾਹੀਦੀ ਹੈ
ਵੀ ਵੀ ਤੁਹਾਨੂੰ ਲੱਗਿਆ ਵੀ ਵੀ ਕੁਝ ਇਹੋ ਜਿਹਾ ਕੋਈ ਇਤਰਾਜ਼ਯੋਗ ਤੁਹਾਨੂੰ ਫਿਲਮ 'ਚ ਲੱਗਿਆ ਕੁਝ ਵੀ? ਮੰਨ ਲਓ ਜੇ ਕੁਝ ਕੋਈ ਵੀ ਕੋਈ ਇਹੋ ਜਿਹੀ ਚੀਜ਼ ਲੱਗੀ ਵੀ ਕੁਝ ਗਲਤ ਚੀਜ਼ ਪ੍ਰਮੋਟ ਹੋ ਰਹੀ ਹੋਵੇ, ਇਹੋ ਜਿਹਾ ਕੁਝ?
ਮੈਨੂੰ ਲੱਗਦਾ ਵੀ ਇਹ ਮੈਨੂੰ ਇੱਕ ਚੀਜ਼ ਲੱਗੀ, ਜਿੰਨਾ ਕਿ ਮੀਡੀਆ ਦੇ ਭਰਾ ਅੰਦਰੋਂ ਜਦੋਂ ਬਾਹਰ ਆ ਰਹੇ ਸੀ ਉਹ ਮਿਲੇ ਆ, ਤੇ ਮੈਨੂੰ ਹਰ ਇੱਕ ਨੇ ਇਹ ਕਹੀ ਆ ਯਾਰ ਵੀ this is movie, ਜਿੰਨੇ ਕਿ ਮਿਲੇ ਨੇ ਵੀ ਇਹਨੂੰ ਮੂਵੀ ਕਹਿੰਦੇ ਨੇ। ਮੈਨੂੰ ਵੀ ਲੱਗਾ ਕਿ ਇਹਨੂੰ ਫਿਲਮ ਕਹਿੰਦੇ ਨੇ ਯਾਰ। ਮੈਂ ਮੈਂ ਖੁਦ ਆਪਣੀ ਫਿਲਮ ਦੇਖਣ ਤੋਂ ਬਾਅਦ ਮੈਨੂੰ ਖੁਸ਼ੀ ਹੋਈ ਕਿ ਜਿੱਦਾਂ ਦੀ ਫਿਲਮ ਮੈਂ ਬਣਾਉਣਾ ਚਾਹੁੰਦਾ ਸੀਗਾ। ਤੁਸੀਂ ਮੈਨੂੰ ਪੁੱਛਿਆ ਕਿ ਮੈਂ ਇੰਨੀਆਂ ਘੱਟ ਫਿਲਮਾਂ ਕਿਉਂ ਕਰਦਾ, ਉਹਦਾ ਰੀਜ਼ਨ ਇਹੀ ਸੀ ਯਾਰ ਵੀ ਜੇ ਆਵੇ ਤਾਂ ਕੁਝ ਇਹੋ ਜਿਹਾ ਆਵੇ ਜਿਹਦੇ 'ਚ ਇੰਟਰਵੈਲ ਹੋਈ ਪਤਾ ਨਹੀਂ ਲੱਗਾ ਵੀ ਇੰਟਰਵੈਲ ਹੋ ਗਈ, ਐਂ ਲੱਗਦਾ ਸੀ ਯਾਰ ਹੁਣੇ ਫਿਲਮ ਹੋਈ ਸ਼ੁਰੂ ਹੋਈ ਹੈ, ਔਰ ਇੰਟਰਵੈਲ ਤੋਂ ਬਾਅਦ ਫਿਲਮ ਖਤਮ ਹੋਈ ਉਹ ਵੀ ਨਹੀਂ ਪਤਾ ਲੱਗਿਆ, ਯਾਰ ਲੱਗਦਾ ਸੀ ਹੁਣੇ ਇੰਟਰਵੈਲ ਲੰਘ ਕੇ ਗਈ ਹੈ। ਸੋ ਚੰਗੀ ਮੂਵੀ ਦੇ ਆਹੀ ਗੁਣ ਹੁੰਦਾ ਹੈ ਕਿ ਉਹਦੇ ਸ਼ੁਰੂ ਹੁੰਦਿਆਂ ਖਤਮ ਹੁੰਦਿਆਂ ਪਤਾ ਨਹੀਂ ਲੱਗਦਾ, ਲੋਕਾਂ ਦਾ ਇੰਟਰਸਟ ਹੀ ਇੰਨਾ ਬਣਿਆ ਰਹਿੰਦਾ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਯਾਰ ਦੋ ਘੰਟੇ ਲੰਘ ਗਏ। ਇਹ ਇਕੱਲਾ ਮੈਂ ਨਹੀਂ, ਤੁਹਾਨੂੰ ਵੀ ਸ਼ਾਇਦ ਇਹੀ ਲੱਗਿਆ ਹੋਊਗਾ ਜੀ।
ਇੱਕ ਬਾਕੀ ਅਸੀਂ ਆਪਣਾ ਡਾਇਰੈਕਟਰ ਨੂੰ ਵੀ ਸਾਡੇ ਨੂੰ ਅਸੀਂ ਕ੍ਰੈਡਿਟ ਦੇਣਾ ਚਾਹੁੰਦੇ ਹਾਂ ਨਾ, ਕਿਉਂਕਿ ਜਦੋਂ ਇੰਨੇ ਜ਼ਿਆਦਾ ਕਰੈਕਟਰ ਹੋ ਜਾਂਦੇ ਨੇ ਇੱਕ ਮੂਵੀ ਦੇ ਵਿੱਚ ਨਾ, ਤੇ ਉਹਨਾਂ ਨੂੰ ਸਾਰਿਆਂ ਦੀ ਕਰੈਕਟਰਾਈਜੇਸ਼ਨ ਪ੍ਰੋਪਰ ਕਰਨੀ, ਫਿਲਮ ਦੇ ਵਿੱਚ ਉਹਨਾਂ ਨੂੰ ਸਪੇਸ ਦੇਣੀ ਸਾਰੇ ਮਤਲਬ ਐਕਟਰਾਂ ਨੂੰ ਨਾ, ਇਹ ਬਹੁਤ
ਸਾਡੇ ਡਾਇਰੈਕਟਰ ਨੂੰ ਮਿਲੇ ਆ ਪਹਿਲਾਂ, ਔਰ ਇੱਕ ਛੋਟੀ ਉਮਰ ਦਾ ਮਤਲਬ ਇੱਕ ਯੰਗ ਪਰਸਨ ਹੈ।
ਅੱਛਾ ਅੱਛਾ।
ਔਰ ਯਾਰ ਦੇਖੋ ਇੰਨੇ ਕਰੈਕਟਰਾਂ ਨੂੰ ਸਾਂਭਣਾ ਤੇ ਉਹਨੂੰ ਜਸਟੀਫਾਈ ਕਰਨਾ ਹਰ ਇੱਕ ਚੀਜ਼ ਨੂੰ, ਔਰ ਮਤਲਬ ਦੋ ਘੰਟੇ ਦੀ ਫਿਲਮ ਨੂੰ ਸਾਂਭਣਾ ਔਰ ਉਹਨੂੰ ਇੱਕੋ ਮਤਲਬ ਅੱਪ ਤੋਂ ਅੱਪ ਗ੍ਰਾਫ ਲੈ ਕੇ ਆਉਣਾ ਐਂਡ ਤੱਕ, ਇਹ ਸੌਖਾ ਨਹੀਂ ਹੁੰਦਾ। ਸੋ ਮੈਂ ਡੈਫੀਨੇਟਲੀ ਆਪਣੀ ਫਿਲਮ ਦੇ ਡਾਇਰੈਕਟਰ ਲਈ ਮੈਂ ਕਲੈਪਿੰਗ ਕਰੂੰਗਾ ਕਿ ਉਹਨੇ ਬਹੁਤ ਸੋਹਣੀ ਫਿਲਮ ਬਣਾਈ ਹੈ ਸਰ, ਵੈਰੀ ਨਾਈਸ।
ਸਾਡੇ ਡਾਇਰੈਕਟਰ ਸਾਹਿਬ ਜੀ, ਇਹਨਾਂ ਨੂੰ ਬਰੀਕੀ ਤੁਸੀਂ ਪੁੱਛੋ ਕਿਉਂਕਿ ਬਹੁਤ ਵਧੀਆ ਕੰਮ
ਲੱਗਦਾ ਹੈ ਕਿ ਇੱਕ ਐਡੀ ਏਜ ਦਾ ਬੰਦਾ ਐਡੀ ਵੱਡੀ ਫਿਲਮ ਬਣਾ ਸਕਦਾ।
ਤੇ ਅੱਜ ਫਿਲਮ ਰਿਲੀਜ਼ ਹੋ ਚੁੱਕੀ ਹੈ ਜੀ, ਅੱਜ ਪੱਚੀ ਅਪ੍ਰੈਲ ਹੈ ਤੇ ਅੱਜ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਹੈ।
ਲਿਖੀ ਆਪ?
ਅੱਛਾ, ਲਿਖੀ ਵੀ ਆਪ ਹੈ ਔਰ ਬੋਲਦਾ ਬਹੁਤ ਘੱਟ ਹੈ ਬੰਦਾ ਇਹ। ਇਹਨੂੰ ਕੁਛ ਵੀ ਕਹੋ, ਹਾਂਜੀ ਵੀਰੇ ਠੀਕ ਹੈ, ਹਾਂਜੀ ਕਰਨੀ ਇਹਨੇ ਮਰਜ਼ੀ ਆਪਦੀ।
ਫਿਲਮ 'ਚ ਬੋਲਣ ਲਈ ਰੱਖੀਆਂ ਹੋਈਆਂ ਸੀ ਗੱਲਾਂ ਤੇ ਉਹ ਬੋਲਤੀਆਂ ਸਾਰੀਆਂ।
ਨਹੀਂ, ਤੁਸੀਂ ਜ਼ਰੂਰ ਪੁੱਛੋ ਇਹਨਾਂ ਨੂੰ, ਕਿਉਂਕਿ ਪਤਾ ਕੀ ਆ, ਟੈਕਨੀਕਲ ਚੀਜ਼ਾਂ ਫਿਲਮ 'ਚ ਖੂਬਸੂਰਤ ਬਹੁਤ ਨੇ ਨਾ, ਤੇ ਫਿਲਮ ਨੂੰ ਬੰਨ ਕੇ ਟੈਕਨੀਕਲ ਚੀਜ਼ਾਂ ਹੀ ਰੱਖਦੀਆਂ ਨੇ। ਤੁਸੀਂ ਸਾਰੇ ਸੌਰੀ ਬਾਈ, ਤੇ ਆਪਣਾ
ਹਾਂ।
ਨਾਲੇ ਮੈਨੂੰ ਤਾਂ ਪੱਤਰਕਾਰਾਂ ਤੇ ਬਹੁਤ ਯਕੀਨ ਆ, ਮੇਰੇ ਨਾਲ ਬਹੁਤ ਪਿਆਰ ਰਿਹਾ ਹਮੇਸ਼ਾ ਤੋਂ ਸਾਰੇ ਪੱਤਰਕਾਰਾਂ ਦਾ, ਠੀਕ ਹੈ ਜੀ।
ਨਹੀਂ
ਤੇ ਪਲੀਜ਼ ਜੇ ਤੁਸੀਂ ਬਹੁਤ ਘੈਂਟ ਬੋਲੋਗੇ ਤਾਂ ਤੁਹਾਡੇ ਤੇ ਬਹੁਤ ਯਕੀਨ ਕਰਦੇ ਨੇ ਲੋਕ, ਸਾਰੇ ਤੁਹਾਨੂੰ ਸੁਣਦੇ ਨੇ, ਤਾਂ ਕੁਛ ਅਲੱਗ ਕਿਉਂ ਸਾਡੀ ਫਿਲਮ ਬਾਰੇ, ਤਾਂ ਕਰਕੇ ਤੁਹਾਡੇ ਨਾਲ ਐਵੇਂ ਹੀ ਪਿਆਰ ਮੇਰਾ ਬਣਿਆ ਰਹੇ ਜਿਵੇਂ ਪਹਿਲਾਂ ਬਣਿਆ ਹੋਇਆ। Thank you ਯਾਰ।
ਤੇ ਇੱਕ ਹਾਂ ਇੱਕ ਇੱਕ ਪੱਖ ਹੋਰ ਆ ਫਿਲਮ ਦਾ, ਮੈਂ ਚਾਹੁੰਦਾ ਵੀ ਮੀਡੀਆ ਹਾਊਸ ਤੁਸੀਂ ਜ਼ਰੂਰ ਉਸ ਚੀਜ਼ ਨੂੰ ਹਾਈਲਾਈਟ ਕਰਿਓ।
ਜਜ਼ਬਾਤੀ ਹੋ ਜਾਂਦਾ।
ਜਿਵੇਂ ਮੰਨ ਲਓ ਵੀ ਆਪਾਂ ਕਹਿੰਦੇ ਆ ਗੈਂਗਸਟਰ ਸਮਾਜ ਦੇ ਵਿੱਚ ਹੁੰਦੇ ਨੇ, ਸਮਾਜ ਦਾ ਹਿੱਸਾ ਵੀ ਨੇ, ਪਰ ਉਹਨਾਂ ਦੇ ਪਿੱਛੇ ਸਫ਼ਰ ਕੌਣ ਕਰਦਾ, ਉਹਨਾਂ ਦੇ ਪਰਿਵਾਰਾਂ ਦਾ ਦੁਖਾਂਤ ਆ ਜਿਹੜਾ ਉਹ ਦਿਖਾਇਆ ਗਿਆ, ਤੇ ਉਹ ਪਰਿਵਾਰ ਦਾ ਕੀ ਦੁਖਾਂਤ ਆ ਤੁਸੀਂ ਦੇਖਿਆ ਹੀ ਆ ਫਿਲਮ ਦੇ ਵਿੱਚ
ਹੂੰ
ਰੀਅਲੀ ਐਪਰੀਸ਼ੀਏਟ ਜਿਹੜੀ ਭੂਮਿਕਾ ਔਰਤਾਂ ਨੇ ਨਿਭਾਈ ਆ।
ਨਾ। ਤੇ ਹਾਂਜੀ ਹਾਂ, ਉਹ ਨਿਭਾਈ ਆ। ਹਾਂ ਹਾਂ ਹਾਂ, ਮਤਲਬ
ਹਾਂ ਬਿਲਕੁਲ ਜੀ ਬਿਲਕੁਲ, ਉਹ ਸਭ ਤੋਂ ਵਧੀਆ, ਉਹ ਸਭ ਤੋਂ ਵੱਡਾ ਮੈਸੇਜ ਆ ਉਹ ਉਹਦੇ 'ਚ।
ਹਾਂਜੀ, ਆਪਾਂ ਹੁਣ ਗੱਲ ਕਰਦੇ ਸੀ ਨਾ ਵੀ ਫਿਲਮ ਦੇ ਵਿੱਚ ਮੈਸੇਜ ਕੀ ਆ।
ਹੂੰ
ਦੇਖੋ ਹੁਣ ਇਹਦੇ 'ਚ ਜਿਹੜੀ ਸਭ ਤੋਂ ਵੱਡੀ ਗੱਲ ਦਿਖਾਈ ਗਈ ਹੈ ਕਿ ਜੇ ਹੁਣ ਕਿਸੇ ਤੇ ਇੰਨਾ ਹੀ ਅੱਤਿਆਚਾਰ ਹੋਵੇ ਤਾਂ ਲਾਈਫ ਤਾਂ ਇੱਕ ਵਾਰੀ ਮਿਲੀ, ਉਹਨਾਂ ਦਾ ਆਜ਼ਾਦੀ ਲੈਣਾ ਤਾਂ ਹੱਕ ਬਣਦਾ। ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਜ਼ਹਿਰ ਦੇ ਦਿਓ, ਕਾਨੂੰਨ ਆਪਣੇ ਹੱਥ 'ਚ ਲਵੋ।
ਹੂੰ
ਗੱਲ ਇਹ ਆ ਵੀ ਆਪਦੇ ਹੱਕ ਲਈ ਬੰਦਾ ਫਾਈਟ ਕਰ ਸਕਦਾ,
ਹੂੰ
ਬਿਲਕੁਲ। ਹਾਂ,
ਇਸ ਲੈਵਲ ਤੇ ਜਾਣ ਦੀ ਲੋੜ ਨਹੀਂ ਵੀ ਜ਼ਹਿਰ ਦੀਆਂ ਸ਼ੀਸ਼ੀਆਂ ਚੱਕੀ ਫਿਰੋ।
ਨਹੀਂ ਨਹੀਂ, ਜੇ ਇੰਨਾ ਅਤਿਆਚਾਰ ਕਰਦਾ ਤਾਂ ਦੇ ਦਿਓ, ਕੋਈ ਚੱਕਰ ਨਹੀਂ ਹੈ।
ਦੇਖੀ ਕਦੇ ਇਹ ਤਾਂ ਬਾਅਦ 'ਚ ਕਿਸੇ ਨੇ ਦਿੱਤਾ ਪਰਚਾ ਤੇਰੇ ਤੇ ਹੋ ਜਾਣਾ।
ਨਾਲੇ ਆਪਾਂ ਵੀ ਪਿਸਤੌਲ ਚੱਕੀ ਫਿਰਦੇ ਆਪਾਂ ਕਿਹੜਾ ਕਾਨੂੰਨ।
ਸਿੱਪੀ, ਇੱਕ ਹੋਰ ਗੱਲ ਹੈ, ਮੇਰੇ ਖਿਆਲ ਦੇ ਵਿੱਚ ਜੇ ਨਾ ਮੈਂ ਸਹੀ ਆ, ਮੈਂ ਕੈਮਰਾ ਲੈ ਕੇ ਥੋੜਾ ਸਾਈਡ ਤੇ ਹੋ ਗਿਆ ਸੀ, ਵੀ ਦੋਨਾਂ ਕਲਾਕਾਰਾਂ ਨੇ ਗੋਲੀ ਇਕੱਠਿਆਂ ਮਾਰੀ ਹੈ ਤੁਸੀਂ ਵੀ?
ਜੀ ਵੀਰੇ। ਹਾਂਜੀ,
ਹਾਂ, ਵੀ ਨਾਲ ਦੀ ਨਾਲ ਇਕੱਠਾ ਸ਼ੂਟ ਹੋਇਆ ਵੀ ਇਹ ਸੀਨ ਤੋਂ ਪਹਿਲਾਂ ਕਿਤੇ ਇਹ ਤਾਂ ਨਹੀਂ ਸੀ ਵੀ ਸਿੱਪੀ ਨੂੰ ਗੋਲੀ ਪਹਿਲਾਂ ਮੈਂ ਮਾਰੂ, ਉਹਨੇ ਕਹਿਣਾ ਨਹੀਂ ਪਹਿਲਾਂ ਮੈਂ ਮਾਰੂ?
ਯੈਸ। ਨਹੀਂ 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 ਨਹੀਂ, ਐਕਚੁਅਲ 'ਚ ਨਹੀਂ, ਉਹ ਅੱਡ ਅੱਡ ਹੀ ਹੁੰਦਾ ਸਾਰਾ, ਉਹ ਬਾਅਦ ਦੇ ਵਿੱਚ ਐਡਿਟ ਹੁੰਦਾ।
ਉਹ ਤਾਂ ਮੈਨੂੰ ਪਤਾ ਹੈ ਵੀ ਕਈ ਵਾਰੀ ਹੁੰਦਾ ਨਾ ਵੀ ਡਾਇਰੈਕਟਰ ਕੋਲੇ
ਹਾਂਜੀ,
ਨਹੀਂ ਨਹੀਂ, ਸਾਡੇ 'ਚ ਨਹੀਂ ਹੋਇਆ ਜੀ, ਸਾਡੇ 'ਚ
ਜ਼ਬਾਨ ਆਉਂਦੀ ਹੈ ਵੀ
ਨਹੀਂ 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 ਨਹੀਂ।
ਸਾਡੇ 'ਚ ਕਿਸੇ 'ਚ ਨਹੀਂ ਹੋਇਆ ਜੀ।
ਨਿਸ਼ਾਨ ਕਹੇ ਪਹਿਲਾਂ ਸਿੱਪੀ ਨੂੰ ਗੋਲੀ ਮੈਂ ਮਾਰੂ, ਉਹਨੇ ਕਹਿਣਾ ਸਿੱਪੀ ਕਹਿੰਦਾ ਨਿਸ਼ਾਨ ਨੂੰ ਪਹਿਲਾਂ ਮੈਂ ਠੋਕੂ।
ਨਹੀਂ ਨਹੀਂ ਨਹੀਂ, ਐਵੇਂ।
ਅੱਛਾ, ਜਿਹੜੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ, ਇਹ ਵਾਕਈ ਇਹ ਚੀਜ਼ਾਂ ਹੁੰਦੀਆਂ ਹੋਣਗੀਆਂ, ਪਰ ਇਸ ਫਿਲਮ 'ਚ ਕੋਈ ਵੀ ਇੱਦਾਂ, ਮੈਂ ਇਸ ਫਿਲਮ ਦੇ ਲਈ ਛੱਬੀ ਦਿਨ ਸੈੱਟ 'ਤੇ ਰਿਹਾ ਮੈਂ।
ਹੂੰ
ਅਦਰਵਾਈਜ਼ ਜਦੋਂ ਐਜ਼ ਏ ਹੀਰੋ, ਕਿਉਂਕਿ ਮੇਰੀ ਸ਼ੁਰੂ ਤੋਂ ਨੇਚਰ ਆ ਵੀ ਜ਼ਿਆਦਾ ਮੈਂ ਕੰਮ ਕਰੂੰਗਾ ਘੱਟ ਕਰੂੰ, ਜਿੱਥੇ ਕਰਦੇ ਆ ਫਿਰ ਮੈਂ ਫੁੱਲ ਟਾਈਮ ਦਿੰਦਾ। ਅਸੀਂ ਪਿਛਲੇ ਇੱਕ ਹਫ਼ਤੇ ਤੋਂ ਦਸ ਦਿਨਾਂ ਤੋਂ ਮੇਰਾ ਮੇਰੇ ਫਿਲਮ ਦੇ ਜਿਹੜੇ ਪ੍ਰੋਡਿਊਸਰ ਆ, ਤੁਸੀਂ ਪੁੱਛ ਸਕਦੇ ਹੋ, ਮੇਰਾ ਉਹਨਾਂ ਨੂੰ ਇਹ ਕਾਲ ਸੀ ਕਿ ਬ੍ਰਦਰ ਇਹ ਦੱਸਿਓ ਹੁਣ ਫਿਲਮ ਬਣ ਗਈ ਹੈ, ਜਾਣਾ ਕਿੱਥੇ ਆ ਪ੍ਰਮੋਸ਼ਨ ਵਾਸਤੇ। ਔਰ ਮੈਂ ਅੱਜ ਵੀ ਕਹਿ ਕੇ ਹਟਿਆ ਵੀ ਜੇ ਬਾਅਦ ਦੇ ਵਿੱਚ ਵੀ ਪੰਜ ਸੱਤ ਦਿਨ ਥੀਏਟਰ ਵਿਜ਼ਿਟ ਕਰਨੀ ਮੈਂ ਕਰੂੰਗਾ, ਕਿਉਂਕਿ ਮੈਨੂੰ ਪਤਾ ਕਿ ਇਹਨਾਂ ਫਿਲਮਾਂ ਦੇ ਉੱਪਰ ਪੈਸਾ ਲੱਗਦਾ ਹੈ, ਔਰ ਜੇ ਸਾਡਾ ਪ੍ਰੋਡਿਊਸਰ ਜਿਉਂਦਾ ਰਹੂਗਾ ਫੇਰ ਹੀ ਫਿਲਮਾਂ ਬਣਨਗੀਆਂ, ਔਰ ਜੇ ਫਿਲਮਾਂ ਬਣਨਗੀਆਂ ਆਖਰ ਨੂੰ ਅਸੀਂ ਅਸੀਂ ਪੰਜਾਬੀ ਲੈਂਗੁਏਜ ਲਈ ਦੇਖੋ ਪਿੱਛੇ ਜੇ ਹੋਇਆ ਕਿ ਸਕੂਲਾਂ 'ਚ ਪੰਜਾਬੀ ਜਿਹੜੀ ਸੀ ਉਹਨੂੰ ਪਿੱਛੇ ਕੀਤਾ ਜਾਣ ਲੱਗ ਗਿਆ, ਔਰ ਇਹ ਕਿੱਡਾ ਵੱਡਾ ਪ੍ਰੋਪੋਗੰਡਾ ਸੀ, ਔਰ ਅਸੀਂ ਉਹਦੇ ਲਈ ਸਟੈਂਡ ਲਿਆ, ਸਾਰੇ ਮੀਡੀਆ ਨੇ ਸਟੈਂਡ ਲਿਆ, ਹਨਾ।
ਹੂੰ
ਹੁਣ ਇੱਥੇ ਆ ਕੇ ਜਦੋਂ ਫਿਲਮਾਂ ਦੀ ਗੱਲ ਆਉਂਦੀ ਹੈ ਨਾ, ਉੱਥੇ ਵੀ ਅਸੀਂ ਉਸ ਚੀਜ਼ ਨੂੰ ਯਾਦ ਰੱਖੀਏ ਕਿ ਅਸੀਂ ਆਪਦੀ ਮਾਂ ਬੋਲੀ ਪੰਜਾਬੀ ਨੂੰ ਉੱਪਰ ਲੈ ਕੇ ਜਾਣਾ ਹੈ।
ਹੂੰ
ਜੇ ਕਿਤੇ ਗਾਣੇ ਤੇ ਫਿਲਮਾਂ ਬੰਦ ਹੋ ਜਾਣ, ਤੁਹਾਨੂੰ ਲੱਗਦਾ ਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜੇ ਜਵਾਕ ਉਹਨਾਂ ਨੂੰ ਪੰਜਾਬੀ ਆਉਂਦੀ ਹੋਊ?
ਮਾਂ ਪਿਓ ਟਾਈਮ ਦੇ ਪਾਉਂਦੇ ਕਦੇ ਇੰਨਾ? ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ, ਉਹਨਾਂ ਦੀ ਲਾਈਫ ਦੇ ਵਿੱਚ ਟੈਨਸ਼ਨਸ ਹੀ ਇੰਨੀਆਂ ਜ਼ਿਆਦਾ ਨੇ। ਸੋ ਬੱਚਿਆਂ ਨੂੰ ਇਹ ਵੀ ਇੱਕ ਪੰਜਾਬੀ ਸਿਖਾਉਣ ਦਾ ਜ਼ਰੀਆ ਏ। ਔਰ ਮੈਂ ਸਾਰਿਆਂ ਨੂੰ ਕਹੂੰਗਾ ਕਿ ਦੇਖੋ, ਮੈਨੂੰ ਜੋ ਦਿੱਤਾ ਆ ਉਹ ਪੰਜਾਬੀ ਮਾਂ ਬੋਲੀ ਨੇ ਦਿੱਤਾ ਹੈ। ਮੈਂ ਗਾ ਕੇ ਕਮਾਇਆ, ਮੈਨੂੰ ਇੱਕ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਮੇਰੀ ਆਡੀਅੰਸ ਨੇ ਔਰ ਪੰਜਾਬੀ ਲੈਂਗੁਏਜ ਨੇ ਦਿੱਤੀ ਹੈ, ਔਰ ਅਸੀਂ ਉਹਦੇ ਲਈ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਔਰ ਜੋ ਅੱਗੇ ਵੀ ਜਿਹੜੀਆਂ ਮੈਂ ਫਿਲਮਾਂ ਬਣਾਉਂਗਾ, ਉਹਦੇ ਵਿੱਚ ਪਿੱਛੇ ਵੀ ਜਿਹੜੀਆਂ ਕੀਤੀਆਂ ਨੇ, ਮੇਰੇ ਅੱਜ ਤੱਕ ਮੇਰੇ ਡਾਇਰੈਕਟਰ ਨਾਲ ਐਗਰੀਮੈਂਟ ਨਹੀਂ ਸਾਈਨ ਹੋਏ, ਕਿਉਂਕਿ ਰੱਬ ਨੇ ਜਿਹੜੀ ਜ਼ੁਬਾਨ ਬਖਸ਼ੀ ਆ, ਜੇ ਕਿਸੇ ਨਾਲ ਕਰ ਲਈ ਤੇ ਜਿੱਥੇ ਡਾਇਰੈਕਟ, ਕਿਉਂਕਿ ਮੈਂ ਐਜ਼ ਏ ਪ੍ਰੋਡਿਊਸਰ ਦੋ ਫਿਲਮਾਂ ਕੀਤੀਆਂ ਨੇ, ਮੈਂ ਉਹ ਦਰਦ ਨੂੰ ਸਮਝਦਾ। ਔਰ ਅਸੀਂ ਇਸ ਫਿਲਮ ਨੂੰ ਅੱਗੇ ਵੀ ਪ੍ਰਮੋਟ ਕਰਾਂਗੇ ਔਰ ਇਸ ਤੋਂ ਬਾਅਦ ਵੀ ਚੰਗੇ ਕੰਟੈਂਟ ਲੈ ਕੇ ਆਵਾਂਗੇ।
ਬਿਲਕੁਲ।